ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ 24-25 ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 17 ਮਾਰਚ ਦੀ ਸਵੇਰ ਹੈ ਤੇ ਲਗਭਗ 9:45 ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ ਔਰ ਹਰਿਆਣਾ, ਰਾਜਸਥਾਨ ਦੀ ਕਰੀਏ ਤੇ ਜਿਹੜਾ ਬੀਤੇ 72 ਘੰਟਿਆਂ ਤੋਂ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ, ਕੱਲ੍ਹ ਦੇਰ ਸ਼ਾਮ ਵੀ ਇਹ ਸਿਸਟਮ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਸਰਗਰਮ ਰਿਹਾ। ਚੂਰੂ ਜ਼ਿਲ੍ਹੇ ਦੇ ਵਿੱਚ ਤਗੜੀ ਗੜੇਮਾਰੀ ਸਿਸਟਮ ਨੇ ਕਰਵਾਈ ਹੈ ਤੇ ਹੁਣ ਲਗਭਗ ਸਿਸਟਮ ਮੈਦਾਨਾਂ ਦੇ ਵਿੱਚੋਂ ਕੂਚ ਕਰ ਚੁੱਕਿਆ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਅੱਗੇ ਲੰਘ ਚੁੱਕਿਆ ਤੇ ਪਹਾੜਾਂ ਵੱਲ ਨੂੰ, ਤੇ ਹੁਣ ਪਹਾੜਾਂ ਦੇ ਵਿੱਚ ਇਹਦੀ ਸਰਗਰਮੀਆਂ ਵੇਖੀਆਂ ਜਾਣਗੀਆਂ। ਹੇਠਲੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਉੱਪਰਲੇ ਪੱਧਰ 'ਤੇ ਹਲਕੀ ਬਰਫ਼ਬਾਰੀ, ਕਿਤੇ ਕਿਤੇ ਦਰਮਿਆਨੇ ਪੱਧਰ ਦੀ ਬਰਫ਼ਬਾਰੀ ਜਿਹੜੀ ਆ ਜਾਰੀ ਹੈ। ਬੀਤੇ 24 ਘੰਟਿਆਂ ਦੇ ਦਰਮਿਆਨ ਹਿਮਾਚਲ, ਉੱਤਰਾਖੰਡ ਤੇ ਜੰਮੂ ਦੇ ਖੇਤਰਾਂ ਦੇ ਵਿੱਚ ਇਹ ਸਰਗਰਮ ਹੈ। ਸੋ ਅੱਜ ਉੱਤਰ ਪੱਛਮ ਦੀਆਂ ਹਵਾਵਾਂ ਚੱਲਣਗੀਆਂ ਜੀ, ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਨੇ ਅੱਜ ਤੇ ਕੱਲ੍ਹ, ਯਾਨੀ ਕਿ ਅਗਲੇ 48 ਘੰਟਿਆਂ ਤੱਕ, ਹੋ ਸਕਦਾ ਅਗਲੇ 72 ਘੰਟਿਆਂ ਤੱਕ ਵੀ ਚੱਲ ਜਾਣ। ਤੇ ਠੰਡੀਆਂ ਹਵਾਵਾਂ ਕੋਈ ਬਹੁਤਾ ਇਫੈਕਟ ਨਹੀਂ ਪਾਉਣਗੀਆਂ, ਕਿਉਂਕਿ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ। ਤੇ ਟੈਂਪਰੇਚਰ ਜਿਹੜੇ ਹੇਠਾਂ ਨੂੰ ਆਏ ਨੇ, ਬੀਤਾ ਜਿਹੜਾ ਸਿਸਟਮ ਲੰਘ ਕੇ ਗਿਆ ਉਹਦੇ ਸਦਕਾ ਹਰਿਆਣਾ ਦੇ ਜੇਕਰ ਟੈਂਪਰੇਚਰ ਦੇਖੀਏ 31.7 ਡਿਗਰੀ ਤੇ ਭਿਵਾਨੀ ਸਭ ਤੋਂ ਗਰਮ ਖੇਤਰ ਰਿਹਾ ਹਰਿਆਣਾ ਦੇ ਵਿੱਚ। ਫਾਜ਼ਿਲਕਾ ਦਾ ਅਬੋਹਰ ਖੇਤਰ ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ, ਜਿੱਥੇ ਟੈਂਪਰੇਚਰ ਹੈ ਜਿਹੜੇ 26.7 ਡਿਗਰੀ ਦੇ ਨਾਲ ਸਭ ਤੋਂ ਮੈਕਸੀਮਮ ਦਰਜ ਹੋਏ ਨੇ। ਸੋ ਮੈਕਸੀਮਮ ਟੈਂਪਰੇਚਰ 26, 27, 28 ਦੇ ਆਸ-ਪਾਸ ਜਿਹੜੇ ਪੰਜਾਬ ਦੇ ਦਰਜ ਹੋਏ ਨੇ, 25, 26, 27 ਦੇ ਆਸ-ਪਾਸ, ਤੇ ਹਰਿਆਣੇ ਦੇ ਆਸ-ਪਾਸ ਜਿਹੜੇ ਟੈਂਪਰੇਚਰ ਨੇ ਉਹ ਹੈਗੇ ਨੇ 30, 31, 29 ਇਹਦੇ ਆਸ-ਪਾਸ ਜਿਹੜੇ ਆ ਮੈਕਸੀਮਮ ਚੱਲਦੇ ਹੋਏ ਨੇ। ਸੋ ਟੈਂਪਰੇਚਰ ਉਤਾਂਹ ਨੂੰ ਜਾ ਰਹੇ ਸੀ, 35, 36 'ਤੇ ਜਾ ਪਹੁੰਚੇ ਸੀ। 5-6 ਡਿਗਰੀ ਜਿਹੜੀ ਗਿਰਾਵਟ ਹੈ ਉਹ ਹਰਿਆਣਾ ਤੇ ਪੰਜਾਬ ਦੇ ਟੈਂਪਰੇਚਰ ਦੇ ਵਿੱਚ ਆਈ ਹੈ ਇਸ ਸਿਸਟਮ ਦੇ ਲੱਗਣ ਕਰਕੇ। ਸਿਸਟਮ ਤੋਂ ਬਚਾਅ ਰਿਹਾ ਜੀ ਪੰਜਾਬ ਦੇ ਵਿੱਚ, ਕਿਉਂਕਿ ਬੀਤੇ ਜਿਹੜੇ 2-3 ਦਿਨ ਲੰਘੇ ਹੀਟ ਜਿਹੜੀ ਆ ਉਹ ਲੱਗਦੀ ਨਹੀਂ ਸੀ, ਸਵੇਰ ਵੇਲੇ ਬੱਦਲਵਾਈ ਬਣ ਜਾਂਦੀ ਸੀ, ਜਿਹਦੇ ਨਾਲ ਇਹ ਸਿਸਟਮ ਨੂੰ ਬਲ ਨਹੀਂ ਮਿਲਿਆ। ਅਰਬ ਸਾਗਰ ਤੋਂ ਆਉਂਦੀਆਂ ਜਿਹੜੀਆਂ ਐਂਟੀ ਸਰਕੂਲੇਸ਼ਨ ਹਵਾਵਾਂ, ਉਹਦੀ ਵੀ ਸਪੋਰਟ ਇਹ ਸਿਸਟਮ ਨੂੰ ਮਿਲੀ ਨਹੀਂ, ਇਸ ਲਈ ਗੜੇਮਾਰੀ ਤੋਂ ਬਚਾਅ ਪੰਜਾਬ ਦੇ ਵਿੱਚ ਰਿਹਾ। ਪਰ ਦੂਜੇ ਪਾਸੇ ਰਾਜਸਥਾਨ ਦੇ, ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਤਗੜੀ ਗੜੇਮਾਰ ਹੋਣ ਕਰਕੇ ਕਿਸਾਨ ਵੀਰਾਂ ਦਾ ਬਹੁਤ ਇਹ ਸਿਸਟਮ ਨੇ ਨੁਕਸਾਨ ਕੀਤਾ ਹੈ। ਸਿਸਟਮ ਲੰਘ ਗਿਆ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। 17 ਤਰੀਕ ਹੈ ਜੀ ਅੱਜ, 18, 19, 20, 21, 22, 23 ਇਹ ਜਿਹੜੇ ਦਿਨ ਨੇ ਜੀ ਬਿਲਕੁਲ ਸਾਫ਼ ਰਹਿਣਗੇ। ਹਾਲਾਂਕਿ ਇੱਕ ਹਲਕੀ ਜਿਹੀ ਸਿਸਟਮ ਹੀ ਆ ਰਹੀ ਆ 19-20 ਤਰੀਕ ਨੂੰ, ਉਹਦਾ ਕੋਈ ਇਫੈਕਟ ਨਹੀਂ ਪੈਣਾ। ਹੋ ਸਕਦਾ ਕੁਛ ਰੇਅਰ ਥਾਵਾਂ 'ਤੇ, ਯਾਨੀ ਕਿ 2-4 ਥਾਵਾਂ 'ਤੇ ਪੰਜਾਬ ਦੇ ਵਿੱਚ ਕਣੀਆਂ ਡਿੱਗ ਜਾਣੇ ਤੋਂ ਇਨਕਾਰ ਨਹੀਂ ਕਰ ਸਕਦੇ। ਬਾਕੀ ਇਹ ਸਿਸਟਮ ਵੀ ਜਿਹੜੀ ਅੱਗੇ ਲੰਘ ਜਾਣੀ ਆ। 19-20 ਤਰੀਕ ਨੂੰ ਬੱਦਲਵਾਈ ਉੱਪਰਲੇ ਪੱਧਰ 'ਤੇ ਬਣ ਸਕਦੀ ਆ, ਭੱਜੇ ਜਿਹੇ ਬੱਦਲ ਜਿਹੜੇ ਲੰਘਦੇ ਵੇਖੇ ਜਾਣਗੇ ਤੇ ਬਾਕੀ ਇਹ 'ਤੇ ਕੋਈ ਪ੍ਰਭਾਵ ਮੌਸਮ ਦੇ ਉੱਤੇ ਨਹੀਂ ਹੋਏਗਾ, ਮੀਂਹ ਦੇ ਕੋਈ ਅਸਾਰ ਨਹੀਂ ਹੈ। ਤਗੜਾ ਸਿਸਟਮ ਸਾਡੇ ਅੰਦਾਜ਼ੇ ਦੇ ਮੁਤਾਬਕ ਜੇਕਰ ਸੰਭਾਵਨਾਵਾਂ ਲਾਈਏ ਤਾਂ ਮਾਰਚ ਦੇ ਅਖੀਰ ਤੱਕ ਕੋਈ ਸਿਸਟਮ ਹੁਣ ਤਗੜੇ ਲੈਵਲ ਦਾ ਆ ਨਹੀਂ ਰਿਹਾ। ਟੈਂਪਰੇਚਰ ਉਤਾਂਹ ਨੂੰ ਜਾਣਗੇ ਜੀ, ਅਗੇਤੀ ਗਰਮੀ ਜਿਹੜੀ ਆ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋ ਜਾਏਗੀ। ਟੈਂਪਰੇਚਰ ਹੁਣ ਉਤਾਂਹ ਨੂੰ ਚੜ੍ਹਦੇ ਜਾਣੇ ਆ, 35, 36, 37 ਦੇ ਆਸ-ਪਾਸ ਟੈਂਪਰੇਚਰ ਪੰਜਾਬ ਦੇ ਮਾਰਚ ਦੇ ਅਖੀਰਲੇ ਹਫ਼ਤੇ ਤੱਕ ਆਉਂਦੇ ਆਉਂਦੇ ਦਰਜ ਹੋ ਸਕਦੇ ਨੇ। ਹਾਲਾਂਕਿ ਇੱਕ ਸਿਸਟਮ ਜ਼ਰੂਰ ਆ ਰਿਹਾ 25-26 ਤਰੀਕ ਨੂੰ, ਹਲਕੇ ਲੈਵਲ ਦਾ ਜਾਪ ਰਿਹਾ ਅਤੇ ਹੋਰ ਆਪਾਂ ਜਿਵੇਂ ਜਿਵੇਂ ਕੋਲ ਜਾਵਾਂਗੇ ਅਤੇ ਉਹ ਸਿਸਟਮ ਬਾਰੇ ਜਿਹੜੀ ਤਸਵੀਰ ਆ ਉਹ ਸਾਫ਼ ਹੁੰਦੀ ਰਹੇਗੀ। ਫਿਲਹਾਲ ਹਾਲੇ ਅੰਦਾਜ਼ੇ ਦੇ ਮੁਤਾਬਕ ਉਹ ਸਿਸਟਮ ਹਲਕਾ ਹੀ ਹੈ ਅਤੇ ਕੋਈ ਬਹੁਤਾ ਪ੍ਰਭਾਵ ਉਹ ਸਿਸਟਮ ਨਹੀਂ ਪਾਏਗਾ। ਸੋ ਇਹ ਜੀ ਕਹਾਣੀ ਮਾਰਚ ਦੇ ਅਖੀਰ ਤੱਕ, 25 ਤਰੀਕ ਤੱਕ ਦੀ ਅਪਡੇਟ ਦੇਣੀ ਸੀ, ਪਰ ਤੁਹਾਨੂੰ ਅਖੀਰ ਤੱਕ ਦੀ ਦੇ ਰਹੇ ਹਾਂ ਅਸੀਂ। 30 31 ਤਰੀਕ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਹੋਣ ਲੱਗਦੇ ਜਾਪ ਨਹੀਂ ਰਹੇ। ਗਰਮੀ ਪੈਣੀ ਸ਼ੁਰੂ ਹੋ ਜਾਣੀ ਹੈ ਜੀ ਅਗਲੇ 2-3 ਦਿਨਾਂ ਤੋਂ, ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣੇ ਆ ਅਤੇ ਮਾਰਚ ਦੇ ਅਖੀਰ ਆਉਂਦੇ ਆਉਂਦੇ ਟੈਂਪਰੇਚਰ ਜਿਹੜੇ 35 36 ਨੂੰ ਪਾਰ ਕਰ ਸਕਦੇ ਨੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਵੀ ਇਹੀ ਤਸਵੀਰ ਹੋ ਸਕਦੀ ਹੈ ਜੀ। ਧੰਨਵਾਦ, ਸ਼ੁਕਰੀਆ।